ਉਹਨਾਂ ਨੂੰ ਕੋਈ ਨਾ ਕੋਈ ਦੋ ਚਾਰ ਇਹੋ ਜਿਹੇ ਭੌਂਕੇ ਚਾਹੀਦੇ ਆ ਜਿਨ੍ਹਾਂ ਦੀ ਪੱਗ ਬੰਨੀ ਹੋਵੇ, ਗੱਲ Hindhuwad ਦੀ ਕਰਨ, ਸਿੱਖਾਂ ਪ੍ਰਤੀ ਹੇਜ ਦੀ ਗੱਲ ਕਰਨ, ਨਾਲੇ ਕੁੱਟਣ ਦੀ ਵਕਾਲਤ ਕਰਨ। ਜਿਵੇਂ ਕਹਿੰਦੇ ਹੁੰਦੇ ਆ, ਸਾਰਾ ਪਿੰਡ ਮਰ ਜੇ ਤੈਨੂੰ ਨੰਬਰਦਾਰੀ ਨਹੀਂ ਮਿਲਣੀ। ਬੇਅੰਤ ਦਾ ਤੁਖਮ ਭੁੱਲ ਜੇ ਵੀ ਪੰਜਾਬ 'ਚ ਉਹ ਮੁੱਖ ਮੰਤਰੀ ਮੁੜ ਕੇ ਬਣ ਸਕਦਾ। ਠੀਕ ਹੈ, ਕਿਸਾਨ ਅੰਦੋਲਨ ਵੇਲੇ ਇਹਨਾਂ ਨੇ ਉੱਥੇ ਆਪਦਾ ਧਰਨਾ ਲਾਇਆ, ਪਰ ਹੁਣ ਚੋਣਾਂ ਵੇਲੇ ਕਿਸਾਨ ਜਥੇਬੰਦੀਆਂ ਤੇ ਉਹਨਾਂ ਬਾਰੇ ਕੀ ਬੋਲਿਆ? ਸੋ ਇਹ ਹਾਥੀ ਦੇ ਦੰਦ ਖਾਣ ਨੂੰ ਹੋਰ ਨੇ, ਵਿਖਾਉਣ ਨੂੰ ਹੋਰ ਨੇ। ਇਹ ਆ ਜਿਹੜਾ ਇਹ ਤਾਂ ਹਾਲ ਹੋਇਆ ਵੀ ਨੌ ਸੌ ਚੂਹੇ ਖਾ ਕੇ ਬਿੱਲੀ ਹੱਜ ਨੂੰ ਚੱਲੀ। ਇਹ ਪੰਜ ਦਿਨਾਂ 'ਚ ਤਾਂ ਕਿਵੇਂ ਮਨ ਬਦਲ ਗਿਆ? ਇਹਦਾ ਮਤਲਬ ਉਹੀ ਛਲਾਵੇ ਦੀ ਚਾਣਕੀਆ ਨੀਤੀ ਆ। ਹੋਰ ਇਹ ਲੁਧਿਆਣੇ ਜਾ ਕੇ ਥਾਪੀਆਂ ਮਾਰੀ ਜਾਂਦਾ, ਉਹ ਫਾਰਮ ਹਾਊਸ ਨੂੰ ਇੱਕ ਨਾਲਾ ਕੱਢਤਾ ਜੀ, ਉਹ ਫਲਾਨਾ ਕੱਢਤਾ ਜੀ। ਬਿੱਟੂ ਨੇ ਆਪਦੇ ਆਪ ਨੂੰ ਇਹ ਦਿਖਾਉਣ ਖਾਤਰ ਵੀ ਮੈਂ ਅੱਤਵਾਦ ਵਿਰੋਧੀ ਹਾਂ, ਮੈਂ ਖਾੜਕੂਵਾਦ ਵਿਰੋਧੀ ਹਾਂ, ਇਹਨੇ ਇੱਕ ਗੱਲ ਕਹੀ ਵੀਡੀਓ ਦੇ ਵਿੱਚ ਵੀ ਰਾਹੁਲ ਗਾਂਧੀ ਮੇਰੇ ਤੇ ਦਬਾਅ ਪਾਉਂਦਾ ਸੀ ਵੀ ਬੇਅੰਤ ਸਿੰਘ ਦੇ ਕਾਤਲਾਂ ਨੂੰ ਤੁਸੀਂ ਮਾਫ ਕਰੋ। ਪਰ ਉਦੋਂ ਬਾਹਰ ਬਿੱਟਾ ਪਿੱਟਿਆ, ਅੰਦਰ ਬਿੱਟੂ ਪਿੱਟਿਆ ਵੀ ਇਹ ਕਾਤਲ ਨੇ ਜੀ, ਜੇ ਆ ਜੀ, ਉਹ ਆ ਜੀ, ਐਂ ਕਿਵੇਂ ਹੋ ਜੂ। ਫੁਕਰਾ ਤਾਂ ਨੰਬਰ ਇੱਕ ਆ। ਦੇਖੋ ਤੁਸੀਂ ਪਹਿਲਾਂ ਵੀ ਜਦੋਂ ਕਾਂਗਰਸ 'ਚ ਹੁੰਦਾ ਇਹਦੀ ਇਹਨੂੰ ਪੁੱਛਦਾ ਕੋਈ ਨਹੀਂ ਸੀ। ਰਾਹੁਲ ਗਾਂਧੀ ਨੇ ਕਹਿਤਾ ਸੀ ਛੇ ਮਹੀਨੇ ਪਹਿਲਾਂ ਵੀ ਇਹ ਆਪਣੇ 'ਚ ਨਹੀਂ ਰਹਿੰਦਾ।
ਕਈ ਦਿਨਾਂ ਤੋਂ ਚਰਚਾ ਚੱਲ ਰਹੀ ਸੀਗੀ ਕਿ ਰਵਨੀਤ ਬਿੱਟੂ ਤਾਂ ਹਾਰ ਗਏ, ਰਾਜਾ ਵੜਿੰਗ ਜਿੱਤ ਗਏ, ਪਰ ਹੁਣ ਚਰਚਾ ਇਹ ਚੱਲ ਰਹੀ ਹੈ ਕਿ ਬਿੱਟੂ ਹਾਰ ਕੇ ਵੀ ਜਿੱਤ ਗਿਆ। ਕੇਂਦਰ ਦੇ ਵਿੱਚ ਮਿਨਿਸਟਰ ਬਣ ਗਏ ਨੇ, ਅਹਿਮ ਅਹੁਦੇ ਮਿਲ ਗਏ ਨੇ, ਪਰ ਚਰਚਾ ਇਸ ਦੇ ਵਿੱਚ ਰੁਕੀ ਨਹੀਂ, ਹੋਰ ਗਹਿਰੀ ਹੋ ਗਈ ਹੈ। malvindersinghmali ਹੋਰਾਂ ਨੇ ਇੱਕ ਪੋਸਟ ਪਾਈ ਜਿਸ ਦੇ ਵਿੱਚ ਬਹੁਤ ਵੱਡੇ ਸਵਾਲ ਸੀਗੇ, ਹੁਸ਼ਿਆਰ ਤੇ ਖਬਰਦਾਰ ਕਿਹਾ। ਇਹ ਗੱਲਾਂ ਕੀ ਨੇ ਸਮਝਣ ਦੀ ਕੋਸ਼ਿਸ਼ ਕਰਾਂਗੇ, ਪਰ ਉਸ ਤੋਂ ਬਾਅਦ ਉਹਨਾਂ ਦੇ ਬਿਆਨ ਵੀ ਆ ਗਏ। ਇੱਕ ਨਿੱਜੀ ਚੈਨਲ ਦੇ ਉੱਤੇ ਇੰਟਰਵਿਊ ਦਿੰਦਿਆਂ ਕਿਹਾ ਕਿ ਅਸੀਂ ਮਾਫ ਕਰਾਂਗੇ ਉਹ ਬੰਦੀ ਸਿੰਘਾਂ ਨੂੰ। ਹੁਣ ਰਾਹੁਲ ਗਾਂਧੀ ਦਾ ਦਬਾਅ ਤਾਂ ਪਿਆ ਨਹੀਂ ਕਿ ਅਮਿਤ ਸ਼ਾਹ ਹੋਰਾਂ ਦਾ ਦਬਾਅ ਪੈ ਗਿਆ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਦਬਾਅ ਪੈ ਗਿਆ, ਇਸ ਕਰਕੇ ਉਹਨਾਂ ਨੂੰ ਇਹ ਬਿਆਨ ਦੇਣੇ ਪਏ, ਜਾਂ ਫਿਰ ਉਹ ਸੱਚਮੁੱਚ ਹੀ ਮਾਫ ਕਰਨਗੇ, ਜਾਂ ਫਿਰ ਇਸ ਦੇ ਵਿੱਚ ਹੋਰ ਕਿਹੜੀ ਗੱਲ ਹੋਏਗੀ। ਖੂਨ ਦੀ ਨਦੀ ਵਾਲੀ ਵੀ ਗੱਲ ਮਾਲੀ ਸਾਹਿਬ ਨੇ ਲਿਖੀ ਸੀਗੀ। ਮਾਲੀ ਸਾਹਿਬ ਜੀ, ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ?
ਸ਼ੁਕਰੀਆ ਜੀ, ਚੜ੍ਹਦੀ ਕਲਾ।
ਇਹ ਕੀ ਕਿਆਸ ਰਾਈਆਂ ਨੇ ਜਿਸ ਤਰੀਕੇ ਨਾਲ ਤੁਹਾਡੇ ਬਿਆਨ ਸੀਗੇ, ਉਸ ਤੋਂ ਬਾਅਦ ਬਿੱਟੂ ਸਾਹਿਬ ਹੋਰਾਂ ਦਾ ਵੀ ਬਿਆਨ ਆ ਗਿਆ ਕਿ ਅਸੀਂ ਮਾਫ ਕਰ ਦੇਵਾਂਗੇ ਬੰਦੀ ਸਿੰਘਾਂ ਨੂੰ। ਪਹਿਲਾਂ ਤੁਹਾਡੇ ਵਾਲੇ ਪੋਸਟ ਦੇ ਉੱਤੇ ਗੱਲਬਾਤ ਕਰਾਂਗੇ, ਉਹ ਪੋਸਟ ਲਿਖਣ ਦਾ ਕੀ ਇਸ ਦਾ ਮਕਸਦ ਸੀਗਾ ਤੇ ਕੀ ਸਮਝਾਉਣਾ ਚਾਹੁੰਦੇ ਸੀਗੇ ਲੋਕਾਂ ਨੂੰ ਹੁਸ਼ਿਆਰ ਖਬਰਦਾਰ?
ਦੇਖੋ, ਰਾਜ ਸਭਾ ਦੇ ਵਿੱਚ ਮੈਂਬਰ ਪਾਰਟੀਆਂ ਨਾਮਜ਼ਦ ਕਰਦੀਆਂ ਨੇ, ਹਾਰੇ ਹੋਇਆਂ ਨੂੰ ਵੀ ਕਰਦੀਆਂ ਨੇ, ਪਰ ਉਹਦਾ ਕੋਈ ਨਾ ਕੋਈ ਆਧਾਰ ਹੁੰਦਾ। ਜੇ ਮਨਮੋਹਨ ਸਿੰਘ ਦਿੱਲੀ ਤੋਂ ਚੋਣ ਹਾਰ ਗਏ ਸੀ ਤਾਂ ਆਸਾਮ ਤੋਂ ਉਹਨਾਂ ਨੂੰ ਰਾਜ ਸਭਾ 'ਚ ਲਿਆਂਦਾ ਗਿਆ। ਇਹ ਸੋਚ ਕੇ ਲਿਆਂਦਾ ਗਿਆ ਵੀ ਉਹਨਾਂ ਦੀ ਜਿਹੜੀ ਲਿਆਕਤ ਆ, ਉਹਨਾਂ ਦੀ ਜਿਹੜੀ ਸਮਰੱਥਾ, ਉਹਦੀ ਮੁਲਕ ਨੂੰ ਲੋੜ ਆ, ਉਹਦੀ ਦੇਸ਼ ਨੂੰ ਲੋੜ ਆ, ਰਾਜ ਸਭਾ 'ਚ ਲੋੜ ਆ। ਇਸੇ ਤਰ੍ਹਾਂ ਮਤਲਬ ਅਕਾਲੀ ਦਲ ਆ, ਅਕਾਲੀ ਦਲ ਦੇ ਭੂੰਦੜ ਸਾਹਿਬ ਤੇ ਢੀਂਡਸਾ ਹਾਰ ਜਾਂਦੇ ਸੀ, ਰਾਜ ਸਭਾ 'ਚ ਨਾਮਜ਼ਦ ਕਰ ਦਿੰਦੇ ਸੀ, ਕਿਉਂਕਿ ਉਹਨਾਂ ਦੀ ਲੋੜ ਪਾਰਟੀ ਨੂੰ ਸੀ, ਪਾਰਟੀ ਦੇ ਵੱਡੇ ਲੀਡਰ ਸੀ, ਕੱਦਾਵਰ ਲੀਡਰ ਸੀ।
ਆਮ ਆਦਮੀ ਪਾਰਟੀ ਨੇ ਤਾਂ ਝੱਗੀ ਚੱਕਿਆ, ਇਹਨਾਂ ਤਾਂ ਮਤਲਬ ਪਹਿਲੇ ਦਿਨ ਮੀਟਿੰਗ ਸੱਦੀ ਵਿਧਾਇਕਾਂ ਦੀ, ਉਹਨਾਂ ਨੂੰ ਪੂਰਾ ਡਰਾਇਆ ਦਬਕਾਇਆ, ਮੁੜ ਕੇ ਸੱਤ ਸੀਟਾਂ ਲੁੱਟ ਕੇ ਲੈ ਗਏ। ਹੁਣ ਜਿਹੜਾ ਬਿੱਟੂ ਨੂੰ ਨਾਮਜ਼ਦ ਕੀਤਾ, ਇਹ ਇਹ ਮਤਲਬ ਆਪਦੇ ਆਪ 'ਚ ਦਿਖਾਉਂਦਾ ਵੀ ਪੰਜਾਬ ਦੇ ਪ੍ਰਤੀ, ਪੰਜਾਬ ਦੇ ਆਗੂਆਂ ਪ੍ਰਤੀ ਭਾਰਤੀ ਜਨਤਾ ਪਾਰਟੀ ਦੀ ਸੋਚ ਕਹੀ ਜੀ ਹੈ। ਨਾਮਜ਼ਦ ਤਾਂ ਕੈਪਟਨ ਅਮਰਿੰਦਰ ਸਿੰਘ ਨੂੰ ਵੀ ਕੀਤਾ ਜਾ ਸਕਦਾ ਸੀ, ਜੇ ਉਸ ਪੱਖੋਂ ਆਪਾਂ ਦੇਖੀਏ। ਉਹੀ ਸੀ ਨਾ ਜਿਹਨੇ ਪੰਜ ਸਾਲ ਇਹਨਾਂ ਦੀ ਨੀਤੀ ਲਾਗੂ ਕੀਤੀ ਤੇ ਮੁੜ ਕੇ ਇਹਨਾਂ ਦੇ ਵਿੱਚ ਸ਼ਾਮਲ ਹੋਇਆ। ਇੱਕ ਨਵਾਂ ਆਇਆ ਬੰਦਾ ਜਿਹਦਾ ਪੰਜਾਬ ਦੇ ਵਿੱਚ ਕੋਈ ਆਧਾਰ ਨਹੀਂ, ਪੰਜਾਬ ਦੇ ਵਿੱਚ ਉਹਦਾ ਜਿਹੜਾ ਵਰਤਾਂਤ ਆ ਉਹਦੀ ਕੋਈ ਹਰਮਨ ਪਿਆਰਾ ਤੇ ਨਹੀਂ, ਉਹਦਾ ਮਾਲ ਕੋਈ ਖਰੀਦਣ ਨੂੰ ਤਿਆਰ ਨਹੀਂ।
ਬਿਲਕੁਲ।
ਇੱਥੋਂ ਤੱਕ ਕਿ ਆਮ ਆਦਮੀ ਪਾਰਟੀ ਨੇ ਵੀ ਆਪਣੀ ਲਾਈਨ ਬਦਲੀ ਆ, ਬੇਅੰਤ ਸਿੰਘ ਵਾਲੀ ਲਾਈਨ ਤਾਂ ਲਈ ਨਹੀਂ, ਕੈਪਟਨ ਨੇ ਵੀ ਨਹੀਂ ਲਈ, ਉਦੋਂ ਬਾਅਦ ਦੇ ਵਿੱਚ ਵੀ ਕੈਪਟਨ ਨੇ ਲਈ। ਕੈਪਟਨ ਤੇ ਤਾਂ ਇਹ ਲੱਗਦਾ ਸੀ ਬੇਅੰਤ ਸਿੰਘ ਦਾ ਸ਼ਹੀਦੀ ਦਿਨ ਕਿਉਂ ਨਹੀਂ ਮਨਾਉਂਦਾ ਜੀ, ਆਹ ਕਿਉਂ ਨਹੀਂ ਕਰਦਾ ਜੀ, ਕਿਉਂਕਿ ਬੇਅੰਤ ਸਿੰਘ ਦੀ ਲਾਈਨ ਕਾਂਗਰਸ ਨੂੰ ਪੁੱਗ ਨਹੀਂ ਸਕਦੀ। ਚਾਹੇ ਉਸ ਵੇਲੇ ਉਹ ਇੱਕ ਗੱਲ ਕਰ ਗਈ, ਉਹ ਇਸ ਲਾਈਨ ਤੋਂ ਪਿੱਛੇ ਹਟਣਾ ਚਾਹੁੰਦੀ ਸੀ, ਪਰ ਇਹਨਾਂ ਦੀ ਫੀਤੀ ਜੀ ਵੀ ਨਾਲ ਚਮੇਟੀ ਹੋਈ ਸੀ। ਪਹਿਲਾਂ ਤਾਂ ਇਹਨਾਂ ਦੇ ਤੁਸੀਂ ਦੇਖ ਲਓ ਵੀ ਦੋ ਐਮ ਐਲ ਏ ਜੀ, ਕਦੇ ਦੋ ਮੰਤਰੀ ਹੁੰਦੇ ਸੀ, ਹੁਣ ਇਹਨਾਂ ਦਾ ਇੱਕ ਵਿਧਾਇਕ ਆ ਕੋਟਲੀ ਤੇ ਇਹ ਐਮਪੀ ਹੁੰਦਾ ਸੀ।
ਬਿਲਕੁਲ।
ਇਹ ਘਟਨਾ ਪਹਿਲਾਂ ਦੀ ਆ ਜਿਹੜੀ ਮੈਂ ਪੋਸਟ ਦੇ ਵਿੱਚ ਲਿਖੀ ਆ ਨਾ। ਰਾਹੁਲ ਗਾਂਧੀ ਮੋੜਾ ਕੱਟਣਾ ਚਾਹੁੰਦਾ, ਤੁਸੀਂ ਦੇਖਿਓ ਦਰਬਾਰ ਸਾਹਿਬ ਆਉਂਦਾ, ਇਹਦਾ ਵੀ ਕੋਈ ਸੰਦੇਸ਼ ਹੀ ਆ ਨਾ। ਕੱਲਾ ਇਹ ਕਹਿ ਕੇ ਕੰਨ ਫੜ ਕੇ ਮਾਫੀ ਮੰਗਣ ਨਾਲ ਤਾਂ ਮਸਲਾ ਹੱਲ ਨਹੀਂ ਹੁੰਦਾ। ਬਿੱਟੂ ਨੇ ਆਪਦੇ ਆਪ ਨੂੰ ਇਹ ਦਿਖਾਉਣ ਖਾਤਰ ਵੀ ਮੈਂ ਅੱਤਵਾਦ ਵਿਰੋਧੀ ਹਾਂ, ਮੈਂ ਖਾੜਕੂਵਾਦ ਵਿਰੋਧੀ ਹਾਂ, ਇਹਨੇ ਇੱਕ ਗੱਲ ਕਹੀ ਵੀਡੀਓ ਦੇ ਵਿੱਚ ਵੀ ਰਾਹੁਲ ਗਾਂਧੀ ਮੇਰੇ ਤੇ ਦਬਾਅ ਪਾਉਂਦਾ ਸੀ ਵੀ ਬੇਅੰਤ ਸਿੰਘ ਦੇ ਕਾਤਲਾਂ ਨੂੰ ਤੁਸੀਂ ਮਾਫ ਕਰੋ, ਪਰਿਵਾਰ ਵੱਲੋਂ ਉਹਨਾਂ ਨੂੰ ਰਿਹਾ ਹੋ ਜਾਣ ਦਿਓ, ਜਿਵੇਂ ਉਹਨਾਂ ਨੇ ਕੀਤਾ ਰਾਜੀਵ ਗਾਂਧੀ ਦੇ ਬਾਰੇ, ਜਾਂ ਜਿਵੇਂ ਮਾਕਨ ਦੀ ਬੇਟੀ ਨੇ ਉਹਨੇ ਕੀਤਾ ਸਾਰਾ ਕੁਝ। ਇਹਨੇ ਉਹਦੀ ਆਲੋਚਨਾ ਕੀਤੀ ਸੀ, ਪਰ ਮੋੜਵੇਂ ਰੂਪ 'ਚ ਸਿੱਖਾਂ ਲਈ ਇੱਕ ਸੁਨੇਹਾ ਵੀ ਸੀ। ਰਾਹੁਲ ਗਾਂਧੀ ਚਲੋ ਇਹ ਪੋਜੀਸ਼ਨ ਨਹੀਂ ਲੈ ਸਕ, ਉਹ ਤਾਂ ਲਿਆ ਉਹਨਾਂ ਨੇ ਵੀ ਜ਼ਮਾਨਤ ਕਰਾਉਣਾ ਹੱਕ ਬਣਦਾ, ਇਹ ਪੋਜੀਸ਼ਨ ਲਈ ਆ ਕਾਨੂੰਨਾਂ ਬਾਰੇ ਵੀ ਥੋੜ੍ਹੀ ਜਿਹੀ, ਪਰ ਬੰਦੀ ਸਿੰਘਾਂ ਬਾਰੇ ਓਪਨਲੀ ਪੋਜੀਸ਼ਨ ਨਹੀਂ ਲੈ ਸਕਦਾ ਸੀ, ਕਿਉਂਕਿ ਉਹ ਤੇ ਟੈਗ ਲੱਗਦਾ ਫਿਰ ਮੁਲਕ 'ਚ ਵੀ ਦੇਖੋ ਜੀ ਅੱਤਵਾਦੀਆਂ ਨੂੰ, ਕਾਤਲਾਂ ਨੂੰ, ਇਹਨਾਂ ਨੂੰ ਛਡਾਉਂਦਾ। ਪਰ ਆਹ ਗੱਲ ਆਪਦੇ ਆਪ 'ਚ ਦਿਖਾਉਂਦੀ ਹੈ ਵੀ ਜੇ ਬੇਅੰਤ ਸਿੰਘ ਦੇ ਕਾਤਲਾਂ ਨੂੰ ਮਾਫ ਕਰਨ ਦੀ ਸੋਚ ਰੱਖਦਾ ਉਹ, ਜੇ ਉਹਦੀ ਸਰਕਾਰ ਆ ਜਾਂਦੀ ਤੇ ਬੰਦੀ ਸਿੰਘਾਂ ਬਾਰੇ ਉਹਦਾ ਕੀ ਰਵੱਈਆ ਹੋਣਾ ਸੀ, ਛੱਡਣੀ ਸੀ। ਸੋ ਉਸ ਵੇਲੇ ਤਾਂ ਇਹਨੇ ਪੂਰਾ ਰੌਲਾ ਪਾ ਕੇ, ਜਦੋਂ ਭਾਰਤੀ ਜਨਤਾ ਪਾਰਟੀ ਇੱਕ ਵਾਰ ਮੰਨ ਵੀ ਗਈ ਸੀ, ਤੁਹਾਡੇ ਯਾਦ ਹੋਊ ਗੁਰੂ ਨਾਨਕ ਪਾਤਸ਼ਾਹ ਦੇ ਪੰਜ ਸੌ ਪੰਜਾਹਵੇਂ ਉਹ ਤੇ ਪੁਰਬ ਤੇ ਉਹਨਾਂ ਨੇ ਨੋਟੀਫਿਕੇਸ਼ਨ ਜਾਰੀ ਕੀਤਾ ਸੀ ਵੀ ਅਸੀਂ ਆਹ ਅੱਠ ਜਾਂ ਦਸ ਕੈਦੀ ਛੱਡ ਰਹੇ ਹਾਂ।
ਪੰਜਾਹਵੇਂ ਛੱਡਦੇ
ਉਹ 'ਚ ਰਾਜੋਆਣੇ ਦਾ ਵੀ ਨਾਂ ਸੀ ਤੇ ਕਿਹਾ ਗਿਆ ਸੀ ਵੀ ਪਹਿਲਾਂ ਇਹਦੀ ਉਮਰ ਕੈਦ, ਫਾਂਸੀ ਰੱਦ ਕਰਕੇ ਉਮਰ ਕੈਦ ਚ ਹੋਊ, ਫਿਰ ਇਹਨੂੰ ਇਸ ਤਰ੍ਹਾਂ।
ਪਰ ਉਦੋਂ ਬਾਹਰ ਬਿੱਟਾ ਪਿੱਟਿਆ, ਅੰਦਰ ਬਿੱਟੂ ਪਿੱਟਿਆ ਵੀ ਇਹ ਕਾਤਲ ਨੇ ਜੀ, ਜੇ ਆ ਜੀ, ਉਹ ਆ ਜੀ, ਐਂ ਕਿਵੇਂ ਹੋ ਜੂ, ਪੂਰਾ ਰੌਲਾ ਪਾਇਆ। ਫਿਰ ਜਦੋਂ ਇੱਕ ਵਾਰ ਹਰਸਿਮਰਤ ਨੇ ਮੁੜ ਕੇ ਮੁੱਦਾ ਉਠਾਇਆ, ਉਦੋਂ ਤਾਂ ਪਰਸਿਊ ਨਹੀਂ ਕੀਤਾ ਵੀ ਆ, ਉਦੋਂ ਤਾਂ ਨਾਲ ਸੀ ਵੀ ਆ ਜਾਰੀ ਕਰਤਾ ਤੁਸੀਂ ਇਹਨਾਂ ਨੂੰ, ਛੇਤੀ ਲਾਗੂ ਛੇਤੀ ਲਾਗੂ ਕਰਾਉਣ ਖਾਤਰ ਤਾਂ ਕੁਝ ਕੀਤਾ ਨਹੀਂ। ਜਦੋਂ ਮੁੱਕਰ ਗਏ ਫਿਰ ਇਹ ਸਵਾਲ ਉਠਾਇਆ। ਫਿਰ ਅਮਿਤ ਸ਼ਾਹ ਨੇ ਇੱਕ ਤਰ੍ਹਾਂ ਹਰਸਿਮਰਤ ਨੂੰ ਝਿੜਕਿਆ, ਕਹਿੰਦਾ ਜੋ ਇੱਥੇ ਮੰਗ ਕੀਤੀ ਜਾ ਰਹੀ ਹੈ ਵੀ ਉਹਨਾਂ ਨੂੰ ਛੱਡੋ ਕਾਤਲਾਂ ਨੂੰ, ਜੇ ਮੈਂ ਇੱਥੇ ਲੋਕ ਸਭਾ 'ਚ ਹੁੰਦਾ ਮੈਂ ਉਹ ਬੋਲਣ ਨਹੀਂ ਦੇਣਾ ਸੀ ਤੇ ਉਹ ਮੈਂ ਕਾਰਵਾਈ ਦੇ ਵਿੱਚ ਦਰਜ ਨਹੀਂ ਹੋਣ ਦੇਣਾ, ਕਿਸੇ ਕਾਤਲ ਨੂੰ ਨਹੀਂ ਛੱਡਿਆ ਜਾ ਸਕਦਾ, ਮਾਫ ਨਹੀਂ ਕੀਤਾ ਜਾ ਸਕਦਾ। ਉਹ ਸਾਰਾ ਕਰਤਾ ਧਰਤਾ ਇਹ ਸੀ, ਜਿਹਦਾ ਮਤਲਬ ਉਹ ਪੰਜਾਬ ਨੂੰ ਇੱਕ ਸੰਦੇਸ਼ ਆ ਵੀ ਅਸੀਂ ਬੇਅੰਤ ਸਿੰਘ ਦੀ ਵਿਰਾਸਤ ਵਾਲੀ ਸਿਆਸਤ ਨਾਲ ਪੰਜਾਬ ਨੂੰ ਨਜਿੱਠਾਂਗੇ। ਕਿਉਂਕਿ ਦੂਜੇ ਪਾਸੇ ਦੋ ਬੰਦੇ ਨੇ ਜਿਹੜੇ ਸੰਵਿਧਾਨ ਅਨੁਸਾਰ ਚੋਣਾਂ ਲੜਦੇ ਨੇ। ਚਲੋ ਸਰਬਜੀਤ ਦੀ ਤਾਂ ਇਹੋ ਜਿਹੀ ਕੋਈ ਗੱਲ ਵੀ ਨਹੀਂ ਸੀ। ਅੰਮ੍ਰਿਤਪਾਲ ਖਾਲਿਸਤਾਨ ਦੀ ਗੱਲ ਕਰਦਾ ਸੀ, ਗਰੀਲਾ ਯੁੱਧ ਲੜਨ ਦੀ ਗੱਲ ਕਰਦਾ ਸੀ, ਭੱਜਦਿਆਂ ਨੂੰ ਵਾਹਣ ਇੱਕੋ ਜਿਹੀ ਦੀ ਗੱਲ ਕਰਦਾ ਸੀ। ਉਹ ਜੇ ਉਹ ਮੁੱਖ ਧਾਰਾ ਚ ਆ ਕੇ ਚੋਣਾਂ ਲੜ ਰਿਹਾ, ਜਿਵੇਂ ਸਿਮਰਨਜੀਤ ਮਾਨ ਲੜ ਰਿਹਾ, ਇਹ ਅੱਤਵਾਦ ਵੱਧ ਰਿਹਾ ਕਿ ਪਿੱਛੇ ਮੁੜ ਰਿਹਾ? ਜੇ ਆਪਾਂ ਇਹ ਦੇਖੀਏ ਵੀ ਅਗਲਾ ਇੱਕ ਪੈਂਤੜਾ ਛੱਡ ਕੇ ਦੂਜੇ, ਹਾਂ ਜੇ ਉਹ ਮੰਨ ਲਓ ਤੁਹਾਨੂੰ ਲੱਗਦਾ ਉਹ ਤਾਂ ਫੇਰ ਉੱਥੇ ਹੀ ਰਹੂ ਜਾਂ ਉਹੋ ਜਿਹੇ ਕੰਮ ਕਰੂ, ਕਾਨੂੰਨ ਤੁਸੀਂ ਫੇਰ ਵਰਤ ਲਿਓ। ਇਸ ਪੱਖੋਂ ਉਹਨਾਂ ਦੇ ਪ੍ਰਸੰਗ 'ਚ ਕੰਗਣਾ ਨੇ ਜਿਵੇਂ ਕਿਹਾ, ਥੱਪੜ ਉਹਨੂੰ ਹੋਰ ਪ੍ਰਸੰਗ ਦੇ ਵਿੱਚ ਪਿਆ, ਕਹਿੰਦੀ ਪੰਜਾਬ ਦੇ ਵਿੱਚ, ਮੈਨੂੰ ਤਾਂ ਇਹ ਆ ਵੀ ਪੰਜਾਬ 'ਚ ਅੱਤਵਾਦ ਤੇ ਦਹਿਸ਼ਤਵਾਦ ਨੂੰ ਕਿਵੇਂ ਨਜਿੱਠਾਂਗੇ, ਹੈ ਕਿੱਥੇ ਤੂੰ ਇਹ ਤਾਂ ਦਿਖਾ। ਨਜਿੱਠਣ ਦੀ ਗੱਲ ਬਾਅਦ 'ਚ, ਉਹ ਵੀ ਇਹ ਦਰਸਾਉਂਦੀ ਸੀ ਵੀ ਇਹਦਾ ਮਾਈਂਡ ਸੈੱਟ ਇਹਨਾਂ ਦਾ ਕਿਹੋ ਜਿਹਾ ਬਣਿਆ ਹੋਇਆ।
ਬਿਲਕੁਲ। ਤੁਸੀਂ ਕਿਵੇਂ ਦੇਖਦੇ ਹੋ, ਬਿੱਟੂ ਸਾਹਿਬ ਹੋਰੀ ਤਾਂ ਹੁਣ ਖੁੱਲ੍ਹੇ ਤੌਰ ਤੇ ਕਹਿ ਰਹੇ ਨੇ ਕਿ ਅਸੀਂ ਮਾਫ ਕਰਾਂਗੇ ਜਿੰਨੇ ਨੇ ਉਹਨਾਂ ਨੂੰ ਬਾਹਰ ਕੱਢਾਂਗੇ, ਕਹਿੰਦੇ ਸਿੱਧੇ ਤੌਰ ਤੇ ਕਹਿ ਤਾ। ਤੁਹਾਨੂੰ ਕੀ ਲੱਗਦਾ ਕਿ ਜਿਹੜੀਆਂ ਚੀਜ਼ਾਂ ਪਹਿਲਾਂ ਨਹੀਂ ਹੋ ਪਈਆਂ ਹੁਣ ਕੋਈ ਪ੍ਰੈਸ਼ਰ ਕ੍ਰੀਏਟ ਕਰ ਦਿੱਤਾ ਜਾਂ ਅਮਿਤ ਸ਼ਾਹ ਹੋਰਾਂ ਨੇ ਕਹਿ ਦਿੱਤਾ ਕਿ ਕੋਈ ਗੱਲ ਨਹੀਂ ਇਸ ਹਿਸਾਬ ਨਾਲ ਚੱਲਦੇ ਹਾਂ, ਫਿਰ ਸਤਾਈ ਦਾ ਟਾਰਗੇਟ ਕੀ ਹੈ? ਰਵਨੀਤ ਬਿੱਟੂ ਫਿਰ ਮੁੱਖ ਮੰਤਰੀ ਬਣਨ ਜਾ ਰਹੇ ਨੇ ਪੰਜਾਬ ਦੇ?
ਦੇਖੋ, ਮਤਲਬ ਜਿਵੇਂ ਕਹਿੰਦੇ ਹੁੰਦੇ ਆ, ਸਾਰਾ ਪਿੰਡ ਮਰ ਜੇ ਤੈਨੂੰ ਨੰਬਰਦਾਰੀ ਨਹੀਂ ਮਿਲਣੀ। ਬੇਅੰਤ ਦਾ ਤੁਖਮ ਭੁੱਲ ਜੇ ਵੀ ਪੰਜਾਬ 'ਚ ਉਹ ਮੁੱਖ ਮੰਤਰੀ ਮੁੜ ਕੇ ਬਣ ਸਕਦਾ। ਇਹ ਆ ਜਿਹੜਾ ਇਹ ਤਾਂ ਹਾਲ ਉਹ ਆ ਵੀ ਨੌ ਸੌ ਚੂਹੇ ਖਾ ਕੇ ਬਿੱਲੀ ਹੱਜ ਨੂੰ ਚੱਲੀ। ਇਹ ਪੰਜ ਦਿਨਾਂ 'ਚ ਤਾਂ ਕਿਵੇਂ ਮਨ ਬਦਲ ਗਿਆ? ਇਹਦਾ ਮਤਲਬ ਉਹੀ ਛਲਾਵੇ ਦੀ ਚਾਣਕੀਆ ਨੀਤੀ ਆ। ਤੂੰ ਜੇ ਇਹ ਆ ਕੱਲੀ ਕੱਲਾ ਸਵਾਲ ਇਹ ਨਹੀਂ ਵੀ ਉਹਨਾਂ ਨੂੰ ਰਿਹਾ ਕਰਾਂਗੇ, ਉਹਨਾਂ ਪ੍ਰਤੀ ਪਹੁੰਚ ਕੀ ਰਹੀ ਹੈ ਤੇਰੀ ਹੁਣ ਤੱਕ? ਹੁਣ ਤੱਕ ਪੰਜਾਬ ਪ੍ਰਤੀ, ਸਿੱਖਾਂ ਪ੍ਰਤੀ, ਸਿੱਖਾਂ ਦੇ ਮਸਲਿਆਂ ਪ੍ਰਤੀ ਠੀਕ ਆ, ਕਿਸਾਨ ਅੰਦੋਲਨ ਵੇਲੇ ਇਹਨਾਂ ਨੇ ਉੱਥੇ ਆਪਦਾ ਧਰਨਾ ਲਾਇਆ, ਪਰ ਹੁਣ ਚੋਣਾਂ ਵੇਲੇ ਕਿਸਾਨ ਜਥੇਬੰਦੀਆਂ ਤੇ ਉਹਨਾਂ ਬਾਰੇ ਕੀ ਬੋਲਿਆ? ਸੋ ਇਹ ਹਾਥੀ ਦੇ ਦੰਦ ਖਾਣ ਨੂੰ ਹੋਰ ਨੇ, ਵਿਖਾਉਣ ਨੂੰ ਹੋਰ ਨੇ। ਇਹਨਾਂ ਤੇ ਨਾ ਕਿਸੇ ਨੇ ਭਰੋਸਾ ਕਰਨਾ ਤੇ ਨਾ ਕੋਈ ਕਰੂਗਾ। ਦੂਜਾ ਜਿਹੜਾ ਇਹ ਫੁਕਰਾ ਤਾਂ ਨੰਬਰ ਇੱਕ ਆ। ਦੇਖੋ ਤੁਸੀਂ ਪਹਿਲਾਂ ਵੀ ਜਦੋਂ ਕਾਂਗਰਸ 'ਚ ਹੁੰਦਾ ਇਹਦੀ ਇਹਨੂੰ ਪੁੱਛਦਾ ਕੋਈ ਨਹੀਂ ਸੀ। ਰਾਹੁਲ ਗਾਂਧੀ ਨੇ ਕਹਿਤਾ ਸੀ ਛੇ ਮਹੀਨੇ ਪਹਿਲਾਂ ਵੀ ਇਹ ਆਪਣੇ 'ਚ ਨਹੀਂ ਰਹਿੰਦਾ, ਕਿਉਂਕਿ ਜਦੋਂ ਪਤਾ ਲੱਗ ਗਿਆ ਵੀ ਜਿਹੜੇ ਪਾਸੇ ਨੂੰ ਕਾਂਗਰਸ ਜਾ ਰਹੀ ਆ ਸਿੱਖਾਂ ਨਾਲ ਸੁਲਹ ਸਫਾਈ ਵਾਲੀ, ਤੇ ਇਹ ਇਹਦੇ ਨਾਲ ਤਾਂ ਆਪਣੀ ਤਾਂ ਖੇਡ ਖਤਮ ਹੁੰਦੀ ਆ। ਸੋ ਇਹ ਇਸ ਕਰਕੇ ਇਹਦੇ ਮਤਲਬ ਇੱਕ ਤਾਂ ਆਪਾਂ ਇਹ ਗੱਲ ਕਰਦੇ ਆ ਨਾ ਬੰਦੀ ਸਿੱਖਾਂ ਵਾਲੀ ਵੀ ਇਸ ਤਰ੍ਹਾਂ ਕੀਤਾ। ਉਦੋਂ ਪਹਿਲਾਂ ਜਦੋਂ ਇਹ ਹੋਇਆ ਸੀ ਨਵਜੋਤ ਸਿੰਘ ਸਿੱਧੂ ਪ੍ਰਧਾਨ ਬਣ ਸਕਦਾ, ਕਹਿੰਦਾ ਕਿਵੇਂ ਬਣ ਜੂ, ਦਿੱਲੀ ਬੈਠੇ ਹਾਂ ਅਸੀਂ, ਅਸੀਂ ਕਿਵੇਂ ਬਣਨ ਦੇਵਾਂਗੇ, ਉਹ ਬਣ ਗਿਆ। ਫਿਰ ਜਦੋਂ ਉਹ ਬਣ ਗਿਆ, ਫਿਰ ਕੈਪਟਨ ਨੂੰ ਲਾਹੁਣ ਦੀ ਗੱਲ ਚੱਲੀ, ਐਡੇ ਵੱਡੇ ਕੱਦਾਵਰ ਲੀਡਰ ਨੇ ਜੀ ਉਹਨਾਂ ਦੇ ਇਹ ਆ, ਉਹਨਾਂ ਨੂੰ ਕੌਣ ਲਾਹ ਦੂ, ਲਾਤਾ। ਫਿਰ ਕਹਿੰਦਾ ਨਵੀਂ ਸਰਕਾਰ ਆ, ਕੋਈ ਕੈਪਟਨ ਦੇ ਖਿਲਾਫ ਨਹੀਂ ਜੀ, ਨਵੀਂ ਸਰਕਾਰ ਜਾਊਗੀ ਉਹ ਫਾਰਮ ਹਾਊਸ ਤੇ, ਉਹ ਤੋਂ ਆਸ਼ੀਰਵਾਦ ਲੈ ਕੇ ਆਊ, ਉਹ ਨਹੀਂ ਹੋਇਆ। ਸੋ ਇਸ ਕਰਕੇ ਜਾਣੀ ਇਹ ਤੇ ਭਰੋਸਾ ਕਿਹਨੇ ਕੀਤਾ ਹੁਣ ਤੱਕ? ਜਿਹੜਾ ਮੁੱਖ ਮੰਤਰੀ ਬਣਨ ਦੀਆਂ ਗੱਲਾਂ ਕਰਦਾ, ਮੈਨੂੰ ਤਾਂ ਇਹ ਲੱਗਦਾ ਇਹਨੂੰ ਵੀ ਵਰਤ ਕੇ ਐਂ ਸਿੱਟ ਦੇਣਾ। ਮਤਲਬ ਚੋਣ ਤਾਂ ਹਾਰ ਹੀ ਆ ਨਾ ਇਹ ਪੂਰਾ। ਜੋ ਇਹ ਕਾਂਗਰਸ ਚ ਕਹਿੰਦਾ ਸੀ ਮੇਰਾ ਆਧਾਰ ਆ, ਚਲੋ ਸ਼ਹਿਰੀ ਲਾਮਬੰਦੀ ਵੀ ਹੋਈ ਆ, ਸ਼ਹਿਰੀ ਹਲਕਿਆਂ 'ਚ ਉਹ ਜਿੱਤਿਆ, ਪਰ ਇਹ ਪੰਜਾਬ ਦੀ ਆਵਾਜ਼ ਥੋੜ੍ਹਾ। ਜੇ ਪਾਲਾਬੰਦੀ ਹੋ ਕੇ ਮੰਨ ਲਓ ਇਹ ਹਿੰਦੂ ਵਰਗ ਦਾ ਇੱਕ ਹਿੱਸਾ ਇਹਦੇ ਵੱਲ ਹੋ ਗਿਆ, ਪੰਜਾਬ ਦਾ ਤਾਂ ਪ੍ਰਵਚਨ ਹੀ ਨਹੀਂ, ਤੇ ਉਹਦੇ ਉਹਦੇ ਆਸਰੇ ਇਹ ਪੰਜਾਬ ਦਾ ਲੀਡਰ ਕਿਵੇਂ ਬਣ ਜੂ?
ਬਿਲਕੁਲ
ਹੁਣ ਕਹਿੰਦਾ ਮੈਂ ਸਾਰਿਆਂ ਨੂੰ ਨਾਲ ਲੈ ਕੇ ਚੱਲੂ ਜੀ, ਮੈਂ ਪੰਜਾਬ ਦੇ ਮਸਲੇ ਹੱਲ ਕਰਾਉਣ ਲਈ। ਤੇਰਾ ਕਿਹੜਾ ਪੰਜਾਬ ਦਾ ਮਸਲਾ? ਅੱਜ ਤੱਕ ਤੂੰ ਕਿਹੜਾ ਪੰਜਾਬ ਦਾ ਮਸਲਾ ਉਠਾਇਆ, ਕਿਹੜਾ ਤੂੰ ਹੱਲ ਕਰਾ ਦੇਗਾ? ਸੋ ਇਸ ਕਰਕੇ ਥੁੱਕੀ ਬੜੇ ਪਕਾ ਰਿਹਾ ਇਹ, ਜਿਵੇਂ ਕਹਿੰਦਾ ਥੋਥਾ ਚਣਾ ਬਾਜੇ ਘਣਾ, ਕੱਖ ਨਹੀਂ ਹੋਣਾ ਜੀ ਇਹਦਾ, ਕੋਈ ਇਹਦਾ ਅਸਰ ਨਹੀਂ ਹੋਣਾ। ਭਾਰਤੀ ਜਨਤਾ ਪਾਰਟੀ ਭਾਰਤੀ ਜਨਤਾ ਪਾਰਟੀ ਦੇ ਤਾਂ ਅੰਦਰ ਇੱਕ ਸਮਾਨ ਮੱਚਿਆ ਪਿਆ।
ਬਿਲਕੁਲ।
ਕੱਲ੍ਹ ਤੁਸੀਂ ਮਾਸਟਰ ਮੋਹਨ ਲਾਲ ਦਾ ਲੇਖ ਪੜ੍ਹੋ, ਹਿੰਦੀ ਅਖਬਾਰ ਦੇ ਵਿੱਚ ਆਇਆ, ਕਹਿੰਦਾ ਕਰ ਕੀ ਰਹੇ ਹੋ ਤੁਸੀਂ, ਕਾਂਗਰਸੀਕਰਨ ਕਰਤਾ ਤੁਸੀਂ ਸਾਰੀ ਭਾਜਪਾ ਦਾ। ਜਿਹੜਾ ਭਾਜਪਾ ਦਾ ਅਸਲ ਕਾਡਰ ਆ, ਜਿਹਨੇ ਪੰਜਾਹ ਸਾਲ ਤੋਂ ਦਰੀਆਂ ਵਿਛਾਈਆਂ ਨੇ, ਉਹ ਤਾਂ ਰੋਲਤਾ ਤੁਸੀਂ। ਤੁਸੀਂ ਮੁੜ ਕੇ ਵਿਚਾਰੋ, ਜਿਹੜਾ ਤੁਸੀਂ ਇਹ ਕਹਿੰਦੇ ਹੋ ਨਾ ਸਾਡਾ ਵੀਹ ਪਰਸੈਂਟ ਵੋਟ ਪ੍ਰਤੀਸ਼ਤ ਵੱਧ ਗਿਆ, ਇਹਦੇ ਨਾਲ ਕੋਈ ਗੱਲ ਨਹੀਂ ਬਣਦੀ। ਤੁਹਾਡਾ ਕਾਡਰ, ਤੁਹਾਡੀ ਸੋਚ ਉਹ ਕਿੱਧਰ ਗਈ?
ਬਿਲਕੁਲ।
ਉਹੀ ਕਾਂਗਰਸ ਜਿਹੜੀ ਲੜਦੀ ਰਹੀ ਆ। ਇਹ ਠੀਕ ਆ, ਇਹਨਾਂ 'ਚ ਸਾਂਝ ਵੀ ਹੈਗੀ ਸੀ ਕਾਂਗਰਸ ਤੇ ਭਾਜਪਾ 'ਚ, ਕਿਉਂਕਿ ਜਿੰਨਾ ਸਿੱਖਾਂ ਨਾਲ ਜ਼ੁਲਮ ਕੀਤਾ, ਜਿੰਨਾ ਪੰਜਾਬ ਨਾਲ ਬੇਇਨਸਾਫੀ ਕੀਤੀ ਆ, ਕੀਤੀ ਤਾਂ ਕਾਂਗਰਸ ਰਾਜ ਵੇਲੇ ਆ ਨਾ ਜੀ। ਪਰ ਹਰ ਇੱਕ ਗੱਲ 'ਚ ਇਹਨਾਂ ਦੀ ਸਹਿਮਤੀ ਸੀ, ਚਾਹੇ ਪੰਜਾਬੀ ਸੂਬਾ ਬਣਾਉਣ ਦੀ ਗੱਲ ਕਰ ਲਓ, ਚਾਹੇ ਪਾਣੀਆਂ ਦੀ ਵੰਡ ਦੀ ਗੱਲ ਕਰ ਲਓ, ਚੰਡੀਗੜ੍ਹ ਰਾਜਧਾਨੀ ਦੀ ਗੱਲ ਕਰ ਲਓ। ਇਹ ਤਾਂ ਹੁਣ ਪਿੱਛੋਂ ਜੇ ਆ ਕੇ ਜਦੋਂ ਦਬਾਅ ਪਿਆ ਤਾਂ ਜਿਹੜਾ ਭਾਜਪਾ ਪੰਜਾਬ ਦਾ ਯੂਨਿਟ ਆ, ਉਹ ਵਿਧਾਨ ਸਭਾ 'ਚ ਸਹਿਮਤ ਹੋਣਾ ਪੈ ਗਿਆ ਉਹਨਾਂ ਨੂੰ ਵੀ ਹਾਂ ਪੰਜਾਬ ਦੇ ਪਾਣੀ ਦਾ ਮਾਲਕ ਪੰਜਾਬ ਆ ਜੀ, ਤੇ ਇਹਦੀ ਕੀਮਤ ਵਸੂਲਣ ਲਈ ਵੀ ਸਾਨੂੰ ਯਤਨ ਕਰਨੇ ਚਾਹੀਦੇ ਨੇ। ਦੋ ਵਾਰ ਸਰਬਸੰਮਤੀ ਨਾਲ ਮਤਾ ਪਿਆ, ਵਿਧਾਨ ਸਭਾ ਹਦਾਇਤ ਕਰਦੀ ਹੈ ਪੰਜਾਬ ਸਰਕਾਰ ਨੂੰ, ਜੋ ਪਾਣੀ ਜਾਂਦਾ ਉਹਦਾ ਮੁੱਲ ਵਸੂਲਣ ਲਈ ਕੋਈ ਲੋੜੀਂਦੀ ਕਾਰਵਾਈ ਕਰੋ। ਇਹ ਤਾਂ ਸਾਰੇ ਚੁੱਪ ਵੱਟ ਗਏ। ਹੋਰ ਇਹ ਲੁਧਿਆਣੇ ਜਾ ਕੇ ਥਾਪੀਆਂ ਮਾਰੀ ਜਾਂਦਾ, ਉਹ ਫਾਰਮ ਹਾਊਸ ਨੂੰ ਇੱਕ ਨਾਲਾ ਕੱਢਤਾ ਜੀ, ਉਹ ਫਲਾਨਾ ਕੱਢਤਾ ਜੀ। ਜਦੋਂ ਤੁਸੀਂ ਸਰਬਸੰਮਤੀ ਨਾਲ ਮਤਾ ਪਾਸ ਕੀਤਾ ਹੋਇਆ, ਮਾਲਕ ਅਸੀਂ ਆ, ਦੂਜੇ ਰਾਜਾਂ ਤੋਂ ਕੀਮਤ ਵਸੂਲਣ ਦੀ ਗੱਲ ਕਰੋ। ਉੱਨੀ ਸੌ ਪਚਵੰਜਾ ਤੋਂ ਜਦੋਂ ਰਾਜਸਥਾਨ ਨੂੰ ਪਾਣੀ ਦਿੱਤਾ, ਉਹ ਮੀਟਿੰਗ 'ਚ ਲਿਖਿਆ ਹੋਇਆ ਵੀ ਅਗਲੀ ਮੀਟਿੰਗ 'ਚ ਇਹਦਾ ਮੁੱਲ ਤੈਅ ਕਰਾਂਗੇ ਸੀ।
ਮਲੀ ਸਾਹਿਬ, ਇਸ ਦੇ ਵਿੱਚ ਇਹ ਸਮਝਣ ਦੀ ਕੋਸ਼ਿਸ਼ ਕਰਾਂਗੇ ਜਿਸ ਤਰੀਕੇ ਨਾਲ ਉਹਨਾਂ ਨੂੰ ਇਹ ਸਾਰੀਆਂ ਚੀਜ਼ਾਂ ਬਦਲ ਦਿੱਤੀਆਂ ਹਨਾ, ਤੁਸੀਂ ਜਿਹੜੀਆਂ ਗੱਲਾਂ ਲਿਖੀਆਂ ਸੀਗੀਆਂ ਪੋਸਟ ਦੇ ਵਿੱਚ, ਉਹਦੇ ਵਿੱਚ ਕੋਈ ਬੰਦਾ ਪੜ੍ਹਦਾ ਤਾਂ ਇਸ ਤਰੀਕੇ ਨਾਲ ਇੱਕ ਵਾਰੀ ਸ਼ੌਕ ਜਿਹਾ ਜ਼ਰੂਰ ਹੁੰਦਾ ਕਿ ਖਤਰਾ ਹੋ ਸਕਦਾ ਰਵਨੀਤ ਬਿੱਟੂ ਪੰਜਾਬ ਦੇ ਲਈ। ਤੁਸੀਂ ਜਿਵੇਂ ਕਹਿ ਰਹੇ ਹੋ ਕਿ ਇਹ ਉਸ ਤਰੀਕੇ ਨਾਲ ਚਲਾਉਣਾ ਚਾਹੁੰਦੇ ਆ ਜਿਵੇਂ ਉਹਨਾਂ ਦੇ ਦਾਦੇ ਹੋਰੇ ਦੀ ਚੀਜ਼ ਸੀਗੀ।
ਨਹੀਂ, ਖਤਰਾ ਖੁਤਰਾ ਪੰਜਾਬ ਲਈ ਕੁਝ ਨਹੀਂ ਹੋ ਸਕਦਾ। ਇਹਦਾ ਮੋਢਾ ਵਰਤਣਗੇ ਉਹ, ਕਿਉਂਕਿ ਉਹਨਾਂ ਨੂੰ ਕੋਈ ਨਾ ਕੋਈ ਦੋ ਚਾਰ ਇਹੋ ਜਿਹੇ ਭੌਂਕੇ ਚਾਹੀਦੇ ਆ ਜਿਨ੍ਹਾਂ ਦੀ ਪੱਗ ਬੰਨੀ ਹੋਵੇ, ਗੱਲ Hindhuwad ਦੀ ਕਰਨ, ਸਿੱਖਾਂ ਪ੍ਰਤੀ ਹੇਜ ਦੀ ਗੱਲ ਕਰਨ, ਨਾਲੇ ਕੁੱਟਣ ਦੀ ਵਕਾਲਤ ਕਰਨ। ਉਹਦਾ ਮਤਲਬ ਇਹ ਆ, ਉਹ ਪੰਜਾਬ ਦੇ ਅੰਦਰ ਜਿਹਨੂੰ ਗਰਮ ਖਿਆਲੀ ਧਿਰ ਕਹਿੰਦੇ ਆ, ਜਿਹਨੂੰ ਖਾਲਿਸਤਾਨੀ ਧਿਰ ਕਹਿੰਦੇ ਆ, ਉਹਨਾਂ ਦੇ ਨਾਲ ਟਕਰਾਅ ਵਧਾਉਣਾ ਚਾਹੁੰਦੇ ਆ ਕਿ ਉਹਨਾਂ ਨਾਲ ਜੇ ਟਕਰਾਅ ਵਧੂਗਾ ਫਿਰ ਇਹ Hindhuwad ਉੱਭਰੂਗਾ। ਪਰ ਮੁਲਕ ਦੇ ਅੰਦਰ ਲੋਕਾਂ ਨੇ ਜਿਹੜੀ ਕਮਾਲ ਕਰਤੀ ਨਾ ਜੀ, ਹੁਣ ਉਹ ਕਰ ਨਹੀਂ ਸਕਣਾ ਕੇਂਦਰ ਸਰਕਾਰ ਨੇ, ਕਿਉਂਕਿ ਆਪਦੇ ਤੌਰ ਤੇ ਬਹੁਤ ਸੰਮਤੀ ਚ ਹੈ ਨਹੀਂ, ਤਾਕ ਚ ਨੇ। ਮੋਦੀ ਇਸ ਤਾਕ ਚ ਆ ਵੀ ਛੇ ਮਹੀਨੇ ਲੰਘ ਜਾਣ, ਉਦੋਂ ਨੂੰ ਦੋ ਸੌ ਚਾਲੀ ਤੋਂ ਦੋ ਸੌ ਬਹੱਤਰ ਬਣਾ ਲੂ। ਨਾਇਡੂ ਆ ਜਿਹੜਾ, ਉਹ ਵੀਹ ਜੂਨ ਦੀ ਤਾਕ ਚ ਆ, ਉਹ ਕਹਿੰਦਾ ਮੇਰਾ ਸਪੀਕਰ ਬਣੇ, ਕਿਉਂਕਿ ਉਹਨਾਂ ਨੂੰ ਪਤਾ ਜੇ ਸਪੀਕਰ ਸਾਡਾ ਨਾ ਹੋਇਆ ਖਾ ਜਾਣਗੇ, ਜਿਵੇਂ ਦੂਜੀਆਂ ਪਾਰਟੀਆਂ ਖਾਧੀਆਂ ਨੇ ਇਹਨਾਂ ਨੇ। ਤੇ ਨਤੀਸ਼ ਇਸ ਗੱਲ ਤੇ ਖੜਾ ਵੀ ਜਿਹੜੀ ਤਿੰਨ ਰਾਜਾਂ ਦੀ ਚੋਣ ਹੋਣੀ ਆ, ਉਹਦੇ ਨਾਲ ਬਿਹਾਰ ਦੀ ਚੋਣ ਹੋਵੇ, ਕਿਉਂਕਿ ਉੱਥੇ ਟੈਂਪੂ ਬਣਿਆ ਹੋਇਆ, ਹੁਣ ਹਾਲੇ ਉਹਦੀ ਸ਼ਕਤੀ ਹੈਗੀ ਆ। ਸੋ ਇਸ ਕਰਕੇ ਕਮਜ਼ੋਰ ਹਾਲਤ ਦੇ ਵਿੱਚ ਆ ਮੁਲਕ ਦੀ ਜਿਹੜੀ ਸਰਕਾਰ ਆ। ਵਿਰੋਧੀ ਧਿਰ ਬੜੀ ਜ਼ਬਰਦਸਤ ਇਕੱਠੇ ਰੂਪ ਦੇ ਵਿੱਚ ਖੜੀ ਆ, ਜਿਹਦਾ ਨਾਅਰਾ ਇਹ ਹੈ ਨਫ਼ਰਤ ਦੀ ਥਾਂ ਪਿਆਰ, ਜੋੜਨ ਦੀ ਥਾਂ ਤੋੜਨਾ, ਮੁੱਦਿਆਂ ਦੀ ਸਿਆਸਤ। ਸੋ ਪੰਜਾਬ ਦੇ ਵਿੱਚ ਉਹ ਕਰ ਨਹੀਂ ਸਕਣਗੇ, ਪਰ ਉਹਦੀਆਂ ਨੀਤਾਂ ਦਿਖਦੀਆਂ ਨੇ। ਇਸੇ ਕਰਕੇ ਮੈਂ ਕਿਹਾ ਵੀ ਹੁਸ਼ਿਆਰ ਰਹੋ, ਖਬਰਦਾਰ ਰਹੋ। ਇਸ ਇਸ ਕਰਕੇ ਪੰਜਾਬ ਦੇ ਲੋਕਾਂ ਨੂੰ ਜਿੱਥੇ ਪੁਰਅਮਨ ਤੇ ਸ਼ਾਂਤੀਪੂਰਵਕ ਢੰਗ ਤਰੀਕਿਆਂ ਦਾ ਪੱਲਾ ਫੜਨਾ ਚਾਹੀਦਾ, ਉੱਥੇ ਵਿਚਾਰਕ ਤੌਰ ਤੇ ਪੈਰ ਗੱਡ ਕੇ ਖੜਨ ਦੀ ਲੋੜ ਆ। ਰਾਜਾਂ ਲਈ ਵੱਧ ਅਧਿਕਾਰਾਂ ਦੀ, ਪੰਜਾਬ ਦੇ ਹੱਕਾਂ ਲਈ ਜਾਂ ਘੱਟ ਗਿਣਤੀਆਂ ਤੇ ਜੋ ਕੋਈ ਘੱਟ ਗਿਣਤੀਆਂ ਵਾਲਾ ਤਾਂ ਹੁਣ ਇਹਨੇ ਵੀ ਨਹੀਂ ਕਰ ਸਕਣਾ, ਕਿਉਂਕਿ ਮੈਨੀਫੈਸਟੋ ਚੰਦਰ ਬਾਬੂ ਨਾਇਡੂ ਦਾ ਜਦੋਂ ਤੁਸੀਂ ਦੇਖੋਗੇ, ਕਹਿੰਦਾ ਪੰਜਾਹ ਸਾਲ ਤੋਂ ਹਰ ਇੱਕ ਉੱਪਰ ਮੁਸਲਮਾਨ ਆ ਉਹਨੂੰ ਪੈਨਸ਼ਨ, ਹਰ ਇੱਕ ਜਿਹੜੀ ਉਹ ਇਹਨਾਂ ਦਾ ਈਦ ਆ ਆਪਣਾ ਸੌਰੀ ਮੁਸਲਮਾਨਾਂ ਦੀਆਂ ਧਾਰਮਿਕ ਸਥਾਨ ਨੇ ਜਿਹੜੇ, ਉਹਨਾਂ ਨੂੰ ਗ੍ਰਾਂਟ, ਤੇ ਜਿਹੜੇ ਉੱਥੇ ਆਪਣੇ ਜਿਵੇਂ ਆਪਾਂ ਗ੍ਰੰਥੀ ਕਹਿੰਦੇ ਉਹਨਾਂ ਦੇ ਮੌਲਵੀ ਨੇ, ਉਹਨਾਂ ਨੂੰ ਤਨਖਾਹ ਲੈਣ ਦੀ ਗੱਲ ਆ। ਤੇ ਨਤੀਸ਼ ਕਹਿੰਦਾ ਅਗਨੀਵੀਰ ਯੋਜਨਾ ਨੂੰ ਰੱਦ ਕਰੋ, ਇਹ ਨਹੀਂ ਚੱਲ ਸਕਦੇ। ਸੋ ਦੇਖਦੇ ਆਉਣ ਵਾਲੇ ਛੇ ਮਹੀਨਿਆਂ 'ਚ ਕੀ ਬਣਦਾ। ਬਿੱਟੂ ਵਰਗੇ ਬਥੇਰੇ ਬਿੱਟੂ ਆਏ ਨੇ, ਬਥੇਰੇ ਬਿੱਟੂ ਗਏ ਨੇ, ਕੋਈ ਪੰਜਾਬ ਨੂੰ ਖਤਰੇ ਵਾਲੀ ਗੱਲ ਨਹੀਂ, ਚੌਕਸ ਰਹਿਣ ਦੀ ਲੋੜ ਆ।
ਠੀਕ ਹੈ, ਬਹੁਤ ਸ਼ੁਕਰੀਆ। ਮਾਲੀ ਸਾਹਿਬ ਸਾਡੇ ਨਾਲ ਸੀਗੇ, ਗੱਲਬਾਤ ਕਰ ਰਹੇ ਸੀਗੇ ਜਿਸ ਤਰੀਕੇ ਦੇ ਨਾਲ ਸਿਆਸਤ ਇੱਕ ਨੇ ਇੱਕਦਮ ਮੋੜ ਲਿਆ। ਬਿੱਟੂ ਜਿਹੜੇ ਨੇ ਉਹ ਕੇਂਦਰੀ ਮੰਤਰੀ ਬਣ ਚੁੱਕੇ ਨੇ, ਅਹਿਮ ਅਹੁਦੇ ਉਹਨਾਂ ਨੂੰ ਮਿਲ ਚੁੱਕੇ ਨੇ, ਪਰ ਹੁਣ ਸਿਆਸਤ ਅੱਗੇ ਕਿਵੇਂ ਬਦਲੀ ਜਾਏਗੀ, ਖਬਰਦਾਰ ਹੁਸ਼ਿਆਰ ਰਹਿਣਾ ਪਏਗਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰਿਓ। ਕੈਮਰਾ ਸਹਿਯੋਗ ਦੇ ਸੀ ਜਗਮੀਤ, ਧੰਨਵਾਦ।